ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਨਹੀਂ, ਪੂਰੀਆਂ ਚਾਰ ਸੌ ਗੱਡੀਆਂ ਚੋਰੀ ਕਰਕੇ ਭੇਜ ਦਿੱਤੀਆਂ ਦੇਸ਼ ਤੋਂ ਬਾਹਰ। ਪਹਿਲੀ ਵਾਰ ਫੜਿਆ ਗਿਆ ਹੈ ਪੰਜਾਬ 'ਚ ਇੰਟਰਨੈਸ਼ਨਲ ਵਾਹਨ ਚੋਰ ਗੈਂਗ। ਯਾਨੀ ਕਿ ਜੇਕਰ ਤੁਹਾਡੀ ਗੱਡੀ ਚੋਰੀ ਹੋ ਗਈ ਹੈ ਤੇ ਹੋ ਸਕਦਾ ਹੈ ਤੁਹਾਡੀ ਗੱਡੀ ਦੇਸ਼ ਤੋਂ ਬਾਹਰ ਪਹੁੰਚ ਗਈ ਹੋਵੇ। ਪਹਿਲੀ ਵਾਰ ਕੀਤਾ ਹੈ ਮੋਹਾਲੀ ਪੁਲਿਸ ਨੇ ਸਨਸਨੀਖੇਜ ਖੁਲਾਸਾ, ਚਾਰ ਸੌ ਗੱਡੀਆਂ ਚੋਰੀ ਕਰਨ ਵਾਲਾ ਗੈਂਗ ਫੜ ਲਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਗੈਂਗ ਗੱਡੀਆਂ ਚੋਰੀ ਕਰਨ ਤੋਂ ਬਾਅਦ ਪੂਰਾ ਦਿਮਾਗ ਲਾਉਂਦਾ ਸੀ, ਯਾਨੀ ਕਿ ਇਸ ਤੋਂ ਬਾਅਦ ਇਹ ਉਹੀ ਮਾਡਲ ਦੀ ਗੱਡੀ ਨੂੰ ਕਬਾੜ ਚੋਂ ਵੀ ਖਰੀਦਦਾ ਸੀ। ਯਾਨੀ ਕਿ ਕਈ ਗੱਡੀਆਂ ਜੋ ਫੁੱਲ ਲੋਸ ਹੋ ਜਾਂਦੀਆਂ ਨੇ, ਉਹ ਕਬਾੜ 'ਚ ਮਿਲ ਜਾਂਦੀਆਂ ਨੇ ਤੇ ਉਹਨਾਂ ਦੀ ਆਰਸੀ ਨੂੰ ਇਸ ਦੇ ਨਾਲ ਮਿਲਾ ਦਿੱਤਾ ਜਾਂਦਾ ਸੀ। ਯਾਨੀ ਕਿ ਜਿਹੜੀ ਗੱਡੀ ਕਬਾੜ 'ਚ ਲਈ, ਉਹਦਾ ਚੈਸੀ ਨੰਬਰ, ਇੰਜਨ ਨੰਬਰ ਤੇ ਰਜਿਸਟ੍ਰੇਸ਼ਨ ਨੰਬਰ ਇਸ ਨੂੰ ਲਾ ਦਿੱਤਾ ਜਾਂਦਾ ਸੀ, ਜਿਸ ਦੇ ਨਾਲ ਕੋਈ ਵੀ ਚੈੱਕ ਨਹੀਂ ਸੀ ਕਰ ਪਾਉਂਦਾ ਕਿ ਆਖਰਕਾਰ ਇਸ ਗੱਡੀ ਨੂੰ ਚੋਰੀ ਕੀਤਾ ਹੋਇਆ ਹੈ। ਗੱਡੀ ਬਿਲਕੁਲ ਅਸਲੀ ਲੱਗਦੀ ਸੀ ਤੇ ਵਿਕ ਜਾਂਦੀ ਸੀ ਤੇ ਪਹੁੰਚ ਜਾਂਦੀ ਸੀ ਦੇਸ਼ ਤੋਂ ਬਾਹਰ। ਤੁਸੀਂ ਆਪ ਹੀ ਸੁਣ ਲਵੋ ਐਸਐਸਪੀ ਮੋਹਾਲੀ ਦਾ ਸਨਸਨੀਖੇਜ ਖੁਲਾਸਾ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਇਹਦੇ ਵਿੱਚ ਅਹ, ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ, ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ, ਅਹ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਹ, ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ। ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ ਟਰੇਸ ਹੋਇਆ। ਅਹ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਅਹ, ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ mostly north north eastern states ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਤੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ ਈਸਟ ਸਟੇਟ ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਅਹ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ। ਅਹ ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਅਹ ਕਰੀਬ ਚਾਰ ਸੌ ਤੋਂ ਵੱਧ ਗੱਡੀਆਂ ਪਿਛਲੇ ਅਹ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਅਹ ਸਾਨੂੰ ਇਹਨਾਂ ਦੇ ਵਿੱਚੋਂ ਕਰੀਬ ਅਹ ਸਤੱਤਰ ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ ਨੌ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬਰੀਜ਼ਾ ਜਿਹੜੀ ਕਾਰ ਹੈ ਉਹ ਆਲਰੇਡੀ ਰਿਕਵਰਡ ਹੈ। ਅਹ ਇਹ 'ਚ ਅਹ, ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ ਵੀਹ ਵੀਹ ਪੱਚੀ ਪੱਚੀ ਮੁਕੱਦਮੇ ਦਰਜ, ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ।
ਅਹ ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਅਹ, ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਕਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਅਹ ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ ਚ ਇਹ ਅਮਿਤ ਜਿਹੜਾ ਹੈਗਾ ਹੈ, ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀ। ਇਹ ਜਿਹੜੇ ਅਹ, ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ, ਜਿਹੜੇ ਗੱਡੀ ਨੰਬਰ, ਚੈਸੀਸ, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਅਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡੇ ਆਨਗੋਇੰਗ ਆਪਰੇਸ਼ਨ ਹੋ ਰਿਹਾ।
ਜਿਹੜੇ ਨੰਬਰ ਇਹ ਰੀਪੰਚ ਕਰਦੇ ਸੀ ਪਹਿਲਾਂ ਮਿਟਾਸ 'ਚ, ਉਹ ਕਿੱਥੇ ਕਰਾਉਣਾ?
ਮੇਰਠ।
Meerut. Was that the Muslim guy who was earlier also arrested from Meerut doing the same thing or is some other person?
ਨਹੀਂ, ਇਹ different Different model ਹੈ।
ਸਰ ਸਰ ਇਹ ਪਹਿਲਾਂ ਵੀ ਫੜੇ ਗਏ ਸੀ, ਜਿੱਦਾਂ ਤੁਸੀਂ ਦੱਸਿਆ। ਕਿੱਥੇ ਕਿੱਥੇ ਮਾਮਲੇ ਦਰਜ ਨੇ ਇਹਨਾਂ ਦੇ, ਜਿਹੜੇ ਇਹ ਮਾਸਟਰਮਾਈਂਡ ਇਹੀ ਨੇ?
ਇਹ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ, ਇਹਦੇ ਵਿੱਚ ਇਹੀ ਹੈ ਜਿਹੜਾ ਅਮਿਤ ਕੁਮਾਰ ਮੈਂ ਦੱਸਿਆ ਜਿਹੜਾ।
ਓਕੇ।
ਇਹ ਜਿਹੜੇ ਹੈਗੇ ਅਹ, ਪੂਰੇ ਇੰਡੀਆ ਦੇ ਵਿੱਚ ਹੀ ਇਹ ਮਾਮਲੇ ਦਰਜ ਹੈ। ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ, ਨਾਰਥ ਇੰਡੀਆ ਦੇ ਪਤਾ ਲੱਗਿਆ। ਤਾਂ ਤੁਸੀਂ ਇਹ ਕਹਿ ਸਕਦੇ ਹੋ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀਆਂ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੀਆਂ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਉਣ ਵਾਲਾ ਕੰਮ ਇਹਨਾਂ ਦਾ ਸੀਗਾ ਸਾਰਾ।
ਸਰ, ਕਿਉਂਕਿ ਲਗਜ਼ਰੀ ਗੱਡੀਆਂ ਇਹ ਸਾਰੀ, ਫੋਰਚੂਨਰ, ਰੇਂਜ ਰੋਵਰ ਵੀ ਗੱਡੀਆਂ ਨੇ, ਕ੍ਰਿਸਟਾ ਨੇ, ਇਹ ਹਾਈਟੈਕ ਗੱਡੀਆਂ ਨੇ, ਲੇਕਿਨ ਇਹਨਾਂ ਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ? ਕੋਈ ਕੋਈ ਇਹਨਾਂ ਦੇ ਕੋਲ ਕੋਈ ਇਕਵਿਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ?
ਨਹੀਂ, ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ। ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਨਾ ਬਿਗ ਫਿਸ਼, ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਜਾਂਦੀ ਕਿੱਥੇ ਸੀ ਚੋਰੀ ਹੈ, ਇਹ ਇਹਨਾਂ ਕੋਲ ਜਾਂਦੀ ਸੀ ਗੱਡੀ।
ਓਕੇ। ਚੋਰੀ ਕਰਨ ਵਾਲੇ ਹੋਰ ਹੈ?
ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ, ਜਿਹੜੇ ਇਹ ਗੱਡੀਆਂ ਲੈ ਕੇ ਉਦੋਂ ਬਾਅਦ ਉਹਨਾਂ ਦਾ ਨੰਬਰ ਤੇ ਜਿਵੇਂ ਮੈਂ ਦੱਸਿਆ ਉਹ engine number, chassis number ਪੰਚ ਕਰਦੇ ਸੀ,
ਤੇ ਸਾਰਾ ਦਾ ਟੈਂਪਰ ਕਰਕੇ ਗੱਡੀਆਂ ਦਾ।
ਟੈਂਪਰ ਕਰਦੇ ਸੀ।
ਟੋਟਲ ਲਾਸ ਗੱਡੀਆਂ ਦਾ ਜ਼ਿਕਰ ਇੱਥੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ, ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਸੀਗੀਆਂ ਜਾਂ ਫਿਰ ਇਹਨਾਂ ਦੇ ਕੋਈ ਗੈਰੇਜਸ ਨਾਲ ਟਾਈ ਅਪ ਸੀਗੇ ਕਿ ਜਿਹੜੇ ਟੋਟਲ ਲਾਸ ਗੱਡੀ ਦੀ ਡਿਟੇਲ ਦੇ ਤੱਕ ਪਹੁੰਚਦੀਆਂ ਸੀ?
ਇਹ ਟੋਟਲ ਲਾਸ ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ।
ਕੋਈ ਇੰਸ਼ੋਰੈਂਸ ਇੰਸ਼ੋਰੈਂਸ ਕੰਪਨੀ ਦਾ ਲਿੰਕ ਨਿਕਲਿਆ ਟੋਟਲ
ਇੰਸ਼ੋਰੈਂਸ
ਨਹੀਂ, ਹਜੇ ਤੱਕ ਨਹੀਂ ਆਇਆ, ਹਜੇ ਤੱਕ ਨਹੀਂ ਆਇਆ।
ਲਾਸ ਦਾ, ਉਹਨਾਂ ਨੂੰ ਪਤਾ ਲੱਗਿਆ?
ਸਰ, ਬਾਹਰ ਕਿਹੜੀ ਕੰਟਰੀਆਂ 'ਚ ਭੇਜਦੇ ਸੀ?
ਇਹ ਮੇਨਲੀ ਜਿਹੜਾ ਨਾਰਥ ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੀ ਹੈ, ਮੇਨਲੀ ਸਾਨੂੰ ਮਿਆਂਮਾਰ ਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ, ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ।
ਟੋਟਲ ਹੁਣ ਤੱਕ ਸਰ ਕਿੰਨੇ ਟ੍ਰੇਸ ਹੋਈਆਂ, ਹੋਰ ਕੁਝ ਆਈਡੀਆ ਲੰਮਸਮ?
ਇਹ ਸਾਡੀਆਂ ਟੋਟਲ ਚਾਰ ਸੌ ਤੋਂ ਉੱਪਰ ਗੱਡੀਆਂ ਮੰਨ ਚੁੱਕੀਆਂ ਨੇ ਇਹ, ਜਿਹੜੀਆਂ ਇਹਨਾਂ ਨੇ ਸ- ਅਹ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ, ਇਸ ਮੋਡਸ ਆਪਰੈਂਡੀ ਨਾਲ ਅੱਗੇ ਵੇਚੀਆਂ ਨੇ ਤੇ ਸਾਨੂੰ ਕਰੀਬ ਸਤੱਤਰ ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟਰੇਸ ਹੋ ਚੁੱਕੀਆਂ ਨੇ ਕਿ ਜਿਹੜੇ ਇੱਥੇ ਕੀਤੀਆਂ।
ਇਹ ਗੱਡੀਆਂ ਸੇਲ ਕਿੱਦਾਂ ਕਰਦੇ ਸਰ? ਕਿਉਂਕਿ ਸਿੱਧੀਆਂ O L X ਤੇ ਪਾਉਂਦੇ ਸੀ ਜਾਂ ਸੋਸ਼ਲ
ਹਾਂ, ਉਹ ਮਤਲਬ ਇਹ ਉਹ
ਇਹ 'ਚ
ਮੀਡੀਆ?
ਮੋਟਰਸਾਈਕਲ ਕੀ ਸੀ ਨਾ ਸੇਲ ਕਰਨ?
ਹਾਂ, ਇਹ 'ਚ ਦੋ ਤਰੀਕੇ ਸੀ। ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ ਈਸਟ ਵੇਚ ਦਿੰਦੇ ਸੀਗੇ ਜਾਂ ਫਿਰ ਉਹ 'ਚ ਐਨਓਸੀ ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹਾਂ, ਉਸ ਹਿਸਾਬ ਨਾਲ ਕਰਦੇ ਸੀ। ਜਿਹੜਾ ਬੰਦਾ ਮੈਂ ਦੱਸਿਆ ਖੇਹਰ ਤੋਂ ਚੋਮੀ ਜਿਹੜਾ ਹੈਗਾ, ਇਹ ਬੰਦਾ ਇਹਦੇ ਥਰੂ ਵੇਚ ਵੇਚਦੇ ਸੀ। ਹੁਣ ਜਦੋਂ ਇਹਦੀ ਅਰੈਸਟ ਹੋਊਗੀ, ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਣਗੀਆਂ।
ਇਹਦਾ ਕੁਝ ਪਤਾ ਲੱਗਾ ਵੀ ਹੈ ਕਿੱਥੇ ਇਸ ਵਕਤ ਇਹ?
ਇਹ ਸਾਡੀ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਹਦੀ ਰੇਡ ਸਾਡੀ ਚੱਲ ਰਹੀ ਹੈ।
Any involvement of the government official, ਕਿਸੇ ਗਵਰਨਮੈਂਟ ਅਫੀਸ਼ੀਅਲ ਦੀ ਇਨਵੋਲਵਮੈਂਟ ਹੋਵੇ ਜਿਹੜੇ ਇਹਨਾਂ ਦੀ ਹੈਲਪ ਕਰਦੇ ਸੀਗੇ ਗੱਡੀਆਂ ਦੇ ਟ੍ਰਾਂਸਫਰ ਕਰਾਉਣ ਦੇ ਵਿੱਚ ਜਾਂ ਫਿਰ ਅਹ, ਕੋਈ ਐਨਓਸੀਜ਼ ਕੱਟੀਆਂ ਦੇ ਰਹੇ ਨੇ ਉਸ ਦੇ ਵਿੱਚ ਕੋਈ ਅਫੀਸ਼ੀਅਲ?
ਨਹੀਂ, ਇਹਦੇ ਵਿੱਚ ਹਜੇ ਤੱਕ ਜੋ ਇਹਨਾਂ ਦਾ ਮੋਡਸ ਆਪਰੈਂਡੀ ਹੈ, ਉਹਦੇ ਵਿੱਚ ਗਵਰਨਮੈਂਟ ਦੀ ਕਿਸੇ ਆਫੀਸ਼ੀਅਲ ਦੀ ਇਨਵੋਲਵਮੈਂਟ ਨਹੀਂ ਲੱਗਦੀ ਹੈ, ਪਰ ਫਿਰ ਵੀ ਡਿਊਰਿੰਗ ਇਨਵੈਸਟੀਗੇਸ਼ਨ ਦੇ ਕਿਸੇ ਦੀ ਵੀ ਇਨਵੋਲਵਮੈਂਟ ਆਉਂਦੀ ਹੈ, will take action about.
Sir, ਇਹਦੇ ਵਿੱਚ ਇੱਕ ਅਹਿਮ ਗੱਲ ਹੈ ਕਿ ਟੋਟਲ ਲਾਸ ਗੱਡੀਆਂ ਲੈਂਦੇ ਸੀ, ਇਹ ਕਿਸ ਤਰ੍ਹਾਂ ਲੈਂਦੇ ਸੀ, ਕਿਹਦੇ ਨਾਲ ਸੰਪਰਕ ਸੀਗਾ? ਇਹ ਵੀ ਕੋਈ ਕੰਪਨੀ ਦੇ ਨਾਲ ਕੋਈ ਸੰਪਰਕ ਹੈ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਹਜੇ ਤੱਕ?
ਇਹ ਤਾਂ ਜਿੱਥੇ ਵੀ ਟੋ ਕੋਈ ਟੋਟਲ ਲਾਸ ਗੱਡੀ ਹੁੰਦੀ ਹੈ, ਉੱਥੇ ਉਹਨਾਂ ਨਾਲ ਤਾਲਮੇਲ ਕਰਕੇ ਉਹਨੂੰ ਖਰੀਦ ਲੈਂਦੇ ਸੀ। ਤਾਂ ਇਹ ਕੋਈ ਐਸ ਐਚ ਕੋਈ ਇਹਨਾਂ ਦਾ ਗੈਰੇਜ ਵਾਲਾ ਜਾਂ ਫਿਰ ਕੋਈ ਕੰਪਨੀ ਦੇ ਨਾਲ ਇਨਵੋਲਵਮੈਂਟ ਡਾਇਰੈਕਟਲੀ ਨਹੀਂ ਸੀ। ਜਿੱਥੇ ਵੀ ਅਵੇਲੇਬਲ ਹੁੰਦੀ ਸੀ, ਉਹਨੂੰ ਲੈ ਲੈਂਦੇ।
ਮਤਲਬ ਕੋਈ ਸਕ੍ਰੈਪ ਡੀਲਰ ਹੋਵੇ ਜਾਂ ਕਿਸੇ ਵੀ ਤਰੀਕੇ ਦਾ, ਉਹਨਾਂ ਦੇ ਵਿੱਚ ਰਹਿਣਾ ਇਨ ਟੱਚ ਸੀਗੇ?
ਹਾਂ, ਇਹ ਸਾਰੇ ਨਾਲ ਹੀ ਟੱਚ ਦੇ ਵਿੱਚ ਸੀ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਸਪੈਸੀਫਿਕ ਆਹੀ ਬੰਦਾ ਸੀਗਾ ਕਿ ਇਸੇ ਤੋਂ ਹੀ ਲੈਂਦੇ ਸੀਗੇ। ਉਹ ਵੀ ਜਿਹੜੇ ਬੰਦੇ ਇਹਨਾਂ ਦੇ ਡੈਡੀਕੇਟਿਡ ਸਾਹਮਣੇ ਆਣਗੇ ਤਾਂ ਉਹਨਾਂ ਦੇ ਖਿਲਾਫ ਵੀ ਕਰਦੇ।
ਤੇ ਸਰ, ਗੱਡੀ ਦਾ ਰੇਟ ਕੀ ਰੱਖਦੇ ਸੀ? ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਆਇਆ ਕਿ ਗੱਡੀ ਦਾ ਰੇਟ ਜਿਹੜਾ ਹੈ?
ਰੇਟ ਵਗੈਰਾ
ਸਰ, ਮਾਰਕੀਟ ਰੇਟ ਤੇ ਵੇਚਦੇ ਸੀ। ਬੇਸਿਕਲੀ ਸਰ, ਇਹ ਚੋਰੀ ਪਹਿਲਾਂ ਗੱਡੀ ਖਰੀਦ ਕੇ then ਉਸੇ ਮਾਡਲ ਦੀ ਚੋਰੀ ਕਰਦੇ ਸੀ ਪਹਿਲਾਂ ਟੋਟਲ।
ਜਿਹੜੀ ਟੋਟਲ ਲਾਸ ਗੱਡੀ ਖਰੀਦੀ ਨਾ, ਸੇਮ ਮਾਡਲ, ਮੰਨ ਲਓ Fortuner white colour, same ਉਹੀ ਮਾਡਲ, ਫਿਰ ਉਹੀ ਗੱਡੀ ਚੋਰੀ ਦੀ ਡਿਮਾਂਡ ਕਰਦੇ ਸੀ ਕਿ ਸਾਨੂੰ ਜੀ ਆਹੀ ਚੋਰੀ ਦੀ ਆਹੀ ਗੱਡੀ ਚਾਹੀਦੀ।
ਟੋਟਲ ਲਾਸ ਗੱਡੀ ਦੀ ਸੇਮ ਗੱਡੀ, ਮਤਲਬ ਫੋਰਚੂਨਰ ਜਿਹੜਾ white colour. ਓਕੇ।
ਉਹ ਸੇਮ ਮਾਡਲ ਤਾਂ ਕਿ ਟੈਂਪਰ ਕਰਕੇ ਟੋਟਲ ਲਾਸ ਗੱਡੀ ਦਾ ਬਣਾ।
ਉਹਦੇ ਤੇ ਫਿਰ ਟੈਂਪਰ ਕਰਕੇ ਉਹਦੀ ਆਰਸੀ ਸ਼ੋ ਕਰਦੇ ਸੀ।
ਹਾਂਜੀ, ਗੱਡੀ ਇਹਨਾਂ ਨੇ ਖਰੀਦੀ ਹੁੰਦੀ ਸੀ ਟੋਟਲ ਲਾਸ ਉਹਨਾਂ ਦੇ ਨਾਲ।
ਤੇ ਸਰ, ਬੜਾ ਫਿਰ ਤਾਂ ਅ, ਮੁਸ਼ਕਿਲ ਹੋ ਜੇ ਬਾਈ ਚਾਂਸ ਕਿਸੇ ਸੈਕਿੰਡ ਪਰਸਨ ਦੀ ਗੱਡੀ ਚੋਰੀ ਹੋਈ ਹੈ ਤਾਂ ਉਹਨੂੰ ਫਿਰ ਕਿੱਦਾਂ ਪਤਾ ਚੱਲੂਗਾ ਕਿ ਮੇਰੀ ਗੱਡੀ ਟੈਂਪਰ?
ਇਹ ਅਲਟੀਮੇਟਲੀ ਜਿਹੜਾ ਟੈਂਪਰ ਵਾਲਾ ਚੀਜ਼ ਆ, ਉਹ ਵੈਰੀਫਾਈ ਹੋਈ ਸਕਦੀ ਹੈ, ਤਾਂ ਹੀ ਟਰੇਸ ਹੋਇਆ ਨਾ। ਇਹ ਜਿਹੜਾ ਬੰਦਾ ਸਾਡੇ ਕੋਲ ਜਿਹੜਾ ਫੜਿਆ ਗਿਆ ਗੈਂਗ ਹੀ ਮੁਹਾਲੀ ਦੇ ਵਿੱਚ, ਮੁਹਾਲੀ ਦਾ ਪਰਚੇਜ਼ਰ ਸੀਗਾ ਜਿਹਨੂੰ ਇਹ ਗੱਡੀ ਵੇਚਣਾ ਚਾਹੁੰਦੇ ਸੀ। ਉਹਨੂੰ ਸ਼ੱਕ ਪਿਆ, ਉਹਨੇ ਸਾਨੂੰ ਇਨਫੋਰਮ ਕੀਤਾ, ਜਿੱਥੋਂ ਇਹ ਗੱਲ ਸਾਰੀ ਨਿਕਲੀ।
ਤੇ ਪਹਿਲਾਂ ਵੀ ਸਰ ਮੋਹਾਲੀ ਦੇ ਵਿੱਚ ਗੱਡੀ ਇਹਨਾਂ ਨੇ ਵੇਚੀ ਹੈ ਕੋਈ ਹਜੇ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਹੈ?
ਨਹੀਂ, ਹਜੇ ਤੱਕ ਨਹੀਂ ਆਈ। ਮੋਸਟਲੀ ਗੱਡੀਆਂ ਜਿਵੇਂ ਕਿ ਦੱਸਿਆ ਨਾਰਥ ਈਸਟ ਜਾਂਦੀਆਂ ਸੀ ਇਹ ਚ, ਪਰ ਡੈਫੀਨੇਟਲੀ ਇੱਥੇ ਵੀ ਲੋਕਲ ਵੀ ਵੇਚਦੇ ਸੀ ਕੁਝ ਗੱਡੀਆਂ।
लूट के या चोरी के के भी कुछ और?
ਮੋਸਟਲੀ गाड़ी चोरी।
सर, इसमें कोई इंश्योरेंस कंपनी का या इंश्योरेंस का भी कोई अ, ये कारण टोटल लॉस की बात कर रही हूँ।
नहीं, अभी अभी तक अभी तक ऐसा कोई डायरेक्ट मतलब इन्वॉल्वमेंट, इनके साथ इन्वॉल्वमेंट नहीं आई है।
ਸਰ, ਇੱਕ ਏਅਰਪੋਰਟ ਤੋਂ ਫੜਿਆ, ਦੂਸਰਾ ਬੰਦਾ ਕਿੱਥੋਂ?
ਸਰ, ਚਾਰ ਪੰਜ ਸਾਲ ਪਹਿਲਾਂ
ਦੂਸਰਾ ਬੰਦਾ ਅਹ, ਇੱਥੇ ਮੁਹਾਲੀ ਸੋਹਾਣੇ ਤੋਂ ਲੋਕਲ ਸੋਹਾਣੇ।
ਸਰ, ਚਾਰ ਪੰਜ ਸਾਲ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਵੀ ਕੀਤੇ, ਇਹ ਉਹੀ ਗਰੋਹ ਨੇ ਜਾਂ ਫਿਰ ਇਹ ਦੂਜਾ ਗਰੋਹ ਹੈ?
ਨਹੀਂ, ਇਹ ਡਿਫਰੈਂਟ ਹੈ।
ਅੱਛਾ।
ਇਹ ਤਾਂ ਦਸ ਪੰਦਰਾਂ ਸਾਲ ਤੋਂ ਐਕਟਿਵ ਹੈ। ਨਹੀਂ, ਇਹ ਜਿਹੜੇ ਹੈਗੇ ਆ, ਮਤਲਬ ਇਹ 'ਚ ਜਿਹੜਾ ਨਾਰਥ ਈਸਟ ਵਾਲੇ ਜਿਹੜੇ ਬੰਦੇ ਆ, ਇਹ ਇਹ ਪਿਛਲੇ ਦਸ ਤੋਂ ਉੱਪਰ ਸਾਲਾਂ ਤੋਂ ਐਕਟਿਵ ਹੈ ਇਸ ਚੀਜ਼ ਤੇ ਹੀ ਗੱਡੀਆਂ ਦਾ ਨੰਬਰ ਇੰਨਾ ਹਾਈ
ਓਕੇ। ਸਰ, ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਫਿਲਹਾਲ?
ਹਜੇ ਤੱਕ।
ਜਿਹੜਾ ਡੀਲਰ ਨੇ ਡਿਸਕਵਰ ਕੀਤਾ, ਉਹਨੂੰ ਕੀ ਸ਼ੱਕ ਪਿਆ ਸੀਗਾ? What did he mention? ਕਿ ਮੈਨੂੰ ਕਿੱਥੋਂ ਪਤਾ?
ਮਤਲਬ ਕੀ ਆਇਡੈਂਟੀਫਾਈ ਉਹਨੇ ਕੀਤਾ ਕੋਈ ਪਾਰਟਿਕੂਲਰ
ਥੋੜਾ
ਉਹ ਥੋੜੀ ਜੀ
ਚੀਜ਼?
ਪਤਾ ਲੱਗ ਜਾਏ ਨਾ, ਪਬਲਿਕ ਨੂੰ ਵੀ ਅਵੇਅਰ ਰਹੇ, ਕੋਈ ਕਈ ਵਾਰ ਡਾਇਰੈਕਟ ਵੇਚ ਜਾਂਦੇ ਆ।
ਉਹਨੂੰ ਕੋਈ ਰੇਟ ਦਾ ਸ਼ੱਕ ਪਿਆ ਕਿ ਉਹਨੂੰ ਵੀ ਹਾਂ ਵੀ ਕਿ ਸਡਨਲੀ ਉਹ ਰੇਟ X ਮੰਗਿਆ ਤਾਂ X ਤੋਂ ਸਡਨਲੀ ਉਹ ਬਹੁਤ ਘਟਾ ਲਿਆ ਰੇਟ, ਤਾਂ ਉਸ ਕਰਕੇ ਉਹਨੂੰ ਸ਼ੱਕ ਜਿਹਾ ਪਿਆ ਕਿ ਗੱਡੀ ਹੈਗੀ ਹੈ। ਜਦੋਂ ਉਹਨੇ ਇੰਜਨ ਨੰਬਰ ਤੇ ਚੈਸੀ ਨੰਬਰ ਵਗੈਰਾ ਚੈੱਕ ਕੀਤਾ ਹੋਣਾ ਹੈ, ਤਾਂ ਉਹ ਦੇਖਣ ਜਦੋਂ ਜਿੰਨਾ ਮਰਜ਼ੀ ਤੁਸੀਂ ਟੈਂਪਰ ਕਰ ਲਓ, ਅਲਟੀਮੇਟਲੀ ਉਹਦੇ ਤੁਹਾਨੂੰ ਨਿਸ਼ਾਨ ਇੰਪ੍ਰਿੰਟਸ ਦਿਖ ਹੀ ਜਾਂਦੇ ਨੇ।
ਫੌਂਟ ਦਾ ਜਾਂ ਕਿਸੇ ਤਰ੍ਹਾਂ ਦਾ ਸਿਸਟਮ।
ਰੀਫੈਬਰੀਕੇਟਡ ਦਾ ਫਰਕ ਬੜਾ।
ਓਕੇ।
ਠੀਕ।